ਸਤਿਕਾਰਯੋਗ ਸਰੋਤਾ ਜਨੋ, ਅੱਜ ਦਾ ਸਾਡਾ ਵਿਸ਼ਾ ਹੈ ਕਿ ਆਮ ਲੋਕਾਂ ਦੇ ਅੰਧ ਵਿਸ਼ਵਾਸਾਂ ਦਾ ਸਾਡੇ ਪੁਰਖਿਆਂ ਨੇ ਵਿਅੰਗਮਈ ਢੰਗ ਨਾਲ ਕਿਵੇਂ ਖੰਡਨ ਕੀਤਾ ਹੈ। ਕਿਉਂਕਿ ਜਿਹੜਾ ਵਿਅੰਗ ਜਾਂ ਕਟਾਕਸ਼ ਹੁੰਦਾ ਹੈ, ਇਹ ਇੱਕ ਬੜਾ ਵੱਡਾ ਸ਼ਸਤਰ ਹੈ, ਹਥਿਆਰ ਹੈ, ਜਿਹਦੇ ਵਿੱਚ ਬੜੇ ਵੱਡੇ ਸੰਦੇਸ਼ ਨੂੰ ਕਿਸੇ ਕਾਵਿ ਕਲਾ ਰਾਹੀਂ ਜਾਂ ਕਹਾਣੀ ਰਾਹੀਂ ਸਮਾਜ ਨੂੰ ਸਮਝਾਉਣ ਦਾ ਬਹੁਤ ਵਧੀਆ ਇਹ ਢੰਗ ਹੈ ਜਾਂ ਪ੍ਰੇਰਕ ਸ਼ਕਤੀ ਹੈ। ਜਿਵੇਂ ਸਾਡੇ ਸਮਾਜ ਵਿੱਚ ਸਮਾਜ ਆਪ ਹੀ ਛੋਟੀਆਂ-ਛੋਟੀਆਂ ਮੰਨਤਾਂ ਮਨੌਤਾਂ ਲਈ ਕਬਰਾਂ ਮੜ੍ਹੀਆਂ ਬਣਾ ਲੈਂਦਾ, ਫਿਰ ਉਹਨਾਂ ਤੋਂ ਡਰਦਾ ਜਾਂ ਪੂਜਾ ਕਰਦਾ। ਤੇ ਇਹਦੇ ਬਾਰੇ ਇੱਕ ਪੁਰਾਤਨ ਕਥਾ ਹੈ, jatt te kharbooje di katha. ਕਹਿੰਦੇ ਇੱਕ ਜ਼ਿਮੀਂਦਾਰ ਖੇਤ ਗਿਆ ਤਾਂ ਉਹਨੇ ਖੇਤ ਵਿੱਚੋਂ ਖਰਬੂਜਾ ਤੋੜ ਲਿਆ। ਜਦੋਂ ਖਾਣ ਵਾਸਤੇ ਉਹਨੇ ਭੰਨਿਆ ਤਾਂ ਉਹਦੇ ਵਿੱਚੋਂ ਜਿੰਨ ਪ੍ਰਗਟ ਹੋ ਗਿਆ। ਜਿੰਨ ਨਾਲ ਅਕਸਰ ਸਾਡੇ ਬਹੁਤ ਸਾਰੀਆਂ ਕਥਾਵਾਂ, ਕਹਾਣੀਆਂ ਸਮਾਜ ਵਿੱਚ ਨੇ। ਕਹਿੰਦੇ ਜਦੋਂ ਜਿੰਨ ਖਰਬੂਜੇ ਚੋਂ ਬਾਹਰ ਆਇਆ ਤੇ ਉਹ ਕਹਿੰਦਾ, "ਬੋਲ ਜੱਟਾ, ਤੇਰੀ ਕੀ ਸੇਵਾ ਕਰਾਂ?" ਜ਼ਿਮੀਂਦਾਰ ਨੇ ਆਪਣਾ ਲਾਲਚ ਜ਼ਾਹਰ ਕੀਤਾ ਕਿ ਮੈਨੂੰ ਇੱਕ ਬਹੁਤ ਵੱਡਾ ਘਰ ਬਣਾ ਦੇ। ਤਾਂ ਜਿੰਨ ਹੱਸ ਕੇ ਕਹਿੰਦਾ, "ਭੋਲਿਆ ਜੱਟਾ, ਜੇਕਰ ਮੈਂ ਘਰ ਬਣਾਉਣ ਜੋਗਾ ਹੁੰਦਾ ਤਾਂ ਮੈਂ ਖਰਬੂਜੇ ਵਿੱਚ ਹੀ ਲੁਕ ਕੇ ਬਹਿਣਾ ਸੀ। ਮੈਂ ਤਾਂ ਖੁਦ ਖਰਬੂਜੇ ਵਿੱਚ ਲੁਕ ਕੇ ਬੈਠਾ ਤੇ ਤੂੰ ਮੈਥੋਂ ਵੱਡੇ ਮਹੱਲ ਦੀ ਆਸ ਕਰਦਾ। ਹੁਣ ਇਹ ਕਹਾਣੀ ਛੋਟੇ ਹੁੰਦਿਆਂ ਹੋਇਆਂ ਵੀ, ਸੰਖੇਪ ਹੁੰਦਿਆਂ ਹੋਇਆਂ ਵੀ ਸਮਾਜ ਨੂੰ ਇੱਕ ਵਿਅੰਗਮਈ ਢੰਗ ਨਾਲ ਵੱਡਾ ਸੰਦੇਸ਼ ਦਿੰਦੀ ਹੈ। ਇਸੇ ਤਰ੍ਹਾਂ ਸਾਡੀ, ਕਹਿ ਲਓ, ਸਮਾਜ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਕੁਝ ਸਾਲ ਪਹਿਲਾਂ ਇੱਕ ਬਹੁਤ ਵੱਡਾ ਪ੍ਰਚਲਿਤ ਹੋਇਆ ਕਿ ਕੋਈ ਹਿਰਨੀ ਵਾਲਾ ਨੋਟ ਹੋਵੇ ਜਾਂ ਪੁਰਾਣਾ ਗਲਾਸ ਹੋਵੇ ਜਾਂ ਉਹਦੇ ਤੇ ਕਿਸ ਤਰ੍ਹਾਂ ਦੀ ਮੋਹਰ ਹੋਵੇ ਤਾਂ ਬਹੁਤ ਕੁਝ ਮਿਲਦਾ ਹੈ। ਇਹ ਸਾਡੇ ਮੀਡੀਏ ਵਿੱਚ ਅੱਜ ਤੋਂ 10-15 ਸਾਲ ਬੜਾ ਪ੍ਰਚਲਿਤ ਹੋਇਆ। ਸਾਡੇ ਭਾਰਤੀ ਲੋਕ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਪਿੱਛੇ ਬਹੁਤ ਛੇਤੀ ਪ੍ਰਭਾਵਿਤ ਹੋ ਜਾਂਦੇ ਆ। ਉਦੋਂ ਇੱਕ ਵਿਅੰਗ ਆਇਆ ਕਿ ਨੋਟ ਹਿਰਨੀ ਵਾਲਾ ਜਾਂ ਪੁਰਾਣਾ ਗਲਾਸ ਹੋਵੇ ਜਾਂ ਖਾਸ ਜਿਹੀ ਉੱਤੇ ਮੋਹਰ ਹੋਵੇ, ਇੱਕ ਬਾਬੇ ਤੋਂ ਬਖਸ਼ਿਸ਼ਾਂ ਮਿਲਦੀਆਂ ਨੇ, ਪਲਾਂ ਵਿੱਚ ਹੀ ਲੱਖ ਕਰੋੜ ਹੋਵੇ। ਅੰਨ੍ਹੀ ਦੁਨੀਆ ਅੰਨ੍ਹੇਵਾਹ ਭੱਜ ਨਿਕਲੇ, ਅੱਗੋਂ ਸਾਧ ਹੋਵੇ ਭਾਵੇਂ ਕੋਈ ਚੋਰ ਹੋਵੇ। ਇੱਥੇ ਸਾਡੇ ਮੁਲਕ ਨੂੰ ਚਾਹੀਦਾ ਕੋਈ ਲੁੱਟਣ ਵਾਲਾ, ਬਸ ਢੰਗ ਕੁਝ ਨਵਾਂ ਨਕੋਰ ਹੋਵੇ। ਮਤਲਬ ਕੋਈ ਵੀ ਨਵੇਂ ਢੰਗ ਨਾਲ ਸਾਡੇ ਸਮਾਜ ਨੂੰ ਠੱਗਿਆ ਜਾ ਸਕਦਾ ਹੈ। ਇਹਦੇ ਵਿੱਚੋਂ ਹੀ ਸਾਡੇ ਸਮਾਜ ਲਈ ਇੱਕ ਸ਼ਬਦ ਤੇ ਇੱਕ ਕਹਾਣੀ, ਸ਼ਬਦ ਮੀਨਜ਼ ਤੋਤੇ ਰੱਟ ਸ਼ਬਦ। ਇਹਦੇ ਬਾਰੇ ਅਕਸਰ ਅਸੀਂ ਜਾਣਦੇ ਹਾਂ ਕਿ ਤੋਤਾ ਰੱਟਾ ਲਾ ਲੈਂਦਾ ਹੈ। ਵੈਸੇ ਵੀ ਇਲਮ ਦੀ ਸ਼ੁਰੂਆਤ ਜਿਹੜੀ ਹੁੰਦੀ ਹੈ ਨਾ, ਉਹ ਰੱਟੇ ਨਾਲ ਸ਼ੁਰੂ ਹੁੰਦੀ ਹੈ ਔਰ ਇਲਮ ਤੋਂ ਫਿਰ ਹਰ ਇਨਸਾਨ ਅਕਲ ਵੱਲ ਪਰਤਦਾ ਹੈ, ਜਦੋਂ ਉਹਦੇ ਬਾਰੇ ਅਧਿਐਨ ਕਰਦਾ, ਚਿੰਤਨ ਕਰਦਾ, ਆਲੇ ਦੁਆਲੇ ਨੂੰ ਦੇਖਦਾ ਹੈ। ਇਹਦੇ ਬਾਰੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਸੋਹਣ ਸਿੰਘ ਸੀਤਲ ਦਾ ਨਾਵਲ ਤੂਤਾਂ ਵਾਲਾ ਖੂਹ 8ਵੀਂ ਜਮਾਤ ਵਿੱਚ ਵੀ ਪੜ੍ਹਾਇਆ ਜਾਂਦਾ ਰਿਹਾ, BA ਵਿੱਚ ਵੀ, MA ਵਿੱਚ ਵੀ, ਪਰ ਉਹਦੇ ਤੇ MPhil ਤੇ PhD ਵੀ ਹੋਈ। ਪਰ ਇਹ ਇੱਕ ਉਮਰ ਤੇ ਕਲਾਸ ਦਾ ਫਰਕ ਹੁੰਦਾ ਹੈ ਕਿ 8ਵੀਂ ਵਾਲੇ ਵਾਸਤੇ ਉਹ ਇੱਕ ਕੇਵਲ ਨਾਵਲ ਹੈ, ਪਰ ਚਿੰਤਨ ਕਰਨ ਵਾਲੇ ਵਾਸਤੇ ਬਹੁਤ ਕੁਝ ਸਿੱਖਣ ਲਈ ਹੈ ਕਿ ਸੂਰ ਕੀ ਹੈ, ਗਾਂ ਕੀ ਹੈ, ਅਕਾਲੀ ਨੂੰ ਅਕਾਲੀ ਕਿਉਂ ਕਿਹਾ ਜਾਂਦਾ ਹੈ। ਇਹ ਅਸੀਂ ਅਧਿਐਨ ਹੈ। ਤਾਂ ਤੋਤਿਆਂ ਦੀ ਇੱਕ ਕਥਾ ਪੁਰਾਣੇ ਸਿੰਘ ਸਭੀਏ ਵੀ ਆਪਣੇ ਸੰਪਾਦਕੀ ਲੇਖਾਂ ਵਿੱਚ ਲਿਖਦੇ ਹੁੰਦੇ ਸੀ ਕਿ ਸਮਾਜ ਗਾ ਤੇ ਰਿਹਾ ਪਰ ਮੰਨ ਨਹੀਂ ਰਿਹਾ। ਕਹਿੰਦੇ ਪੁਰਾਣੇ ਸਮੇਂ 'ਚ ਇੱਕ ਸ਼ਿਕਾਰੀ ਤੋਤਿਆਂ ਦਾ ਸ਼ਿਕਾਰ ਕਰਦਾ ਹੈ। ਉਹ ਜੰਗਲ ਵਿੱਚ ਆ ਕੇ ਚੋਗਾ ਪਾਉਂਦਾ ਹੈ। ਜਦੋਂ ਤੋਤੇ ਚੁਗਣ ਲੱਗਦੇ ਆ, ਉਹ ਜਾਲ ਲਾਉਂਦਾ ਹੈ। ਜਾਲ ਵਿੱਚ ਤੋਤੇ ਇਕੱਠੇ ਕਰਕੇ ਤੇ ਉਹ ਉਹਨਾਂ ਨੂੰ ਮਾਰ ਕੇ ਕਿਤੇ ਵੇਚ ਦਿੰਦਾ ਹੈ। ਇੱਕ ਭਲੇ ਪੁਰਸ਼ ਨੂੰ ਫਿਕਰ ਹੋ ਗਿਆ ਕਿ ਇਸ ਤਰ੍ਹਾਂ ਤੋਤਿਆਂ ਦੀ ਨਸਲ ਖਤਮ ਹੋ ਜਾਏਗੀ। ਇਹ ਕਹਾਣੀ ਹੈ। ਕਹਾਣੀ ਦਾ ਵੀ ਅਰਥ ਹੁੰਦਾ ਕਹਾ ਨਹੀਂ, ਜੋ ਹੋਇਆ ਨਹੀਂ। ਜਿਵੇਂ ਅਸੀਂ ਪਿਆਸੇ ਕਾਂ ਦੀ ਕਹਾਣੀ ਪੜ੍ਹਾਉਂਦੇ ਹਾਂ, ਪਰ ਜ਼ਰੂਰੀ ਨਹੀਂ ਕਿ ਕਾਂ ਨੇ ਕੋਈ ਰੋੜੇ ਕੰਕਰ ਘੜੇ ਵਿੱਚ ਪਾਏ ਹੈ, ਪਰ ਉਹਦਾ ਸਿੱਟਾ ਕੀ ਹੈ? ਸਿੱਟਾ ਹੁੰਦਾ ਜਿੱਥੇ ਚਾਹ ਉੱਥੇ ਰਾਹ। ਜੇ ਚਾਹਤ ਹੋਵੇ, ਖਾਹਿਸ਼ ਹੋਵੇ ਤਾਂ ਰਾਹ ਵੀ ਨਿਕਲ ਆਉਂਦੇ ਨੇ। ਇਹ ਵੇਖੋ, ਮਾਨਵਤਾ ਨੂੰ ਕਾਂ ਦੀ ਕਥਾ ਰਾਹੀਂ ਜਿਹੜਾ ਕਹਾਣੀਕਾਰ ਨੇ ਚੇਤਨ ਕੀਤਾ ਹੈ। ਇਸੇ ਤਰ੍ਹਾਂ ਜਿਹੜੀ ਤੋਤਿਆਂ ਦੀ ਕਥਾ ਹੈ, ਕਹਿੰਦੇ ਉਸ ਭਲੇ ਪੁਰਸ਼ ਨੇ ਤੋਤੇ ਇਕੱਠੇ ਕੀਤੇ ਤਾਂ ਉਹਨਾਂ ਨੂੰ ਇੱਕ ਜਿਹੜਾ ਰੱਟਾ ਲਵਾਤਾ ਕਿ ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਲਾਵੇਗਾ, ਪਰ ਆਪਾਂ ਨਹੀਂ ਫਸਣਾ। ਕਹਿੰਦੇ 10-20 ਦਿਨਾਂ ਵਿੱਚ ਤੋਤਿਆਂ ਨੇ ਰੱਟਾ ਲਾ ਲਿਆ ਤਾਂ ਫੇਰ ਉਹਨੇ ਜੰਗਲ ਵਿੱਚ ਛੱਡ ਦਿੱਤੇ। ਤਾਂ ਜਦ ਸ਼ਿਕਾਰੀ ਆਇਆ ਕੁਝ ਦਿਨਾਂ ਬਾਅਦ, ਸਾਰੇ ਹੀ ਤੋਤੇ ਜਿਹੜੇ ਰੁੱਖ ਤੇ ਬੈਠੇ ਗਾ ਰਹੇ ਆ ਕਿ ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਲਾਵੇਗਾ, ਆਪਾਂ ਨਹੀਂ ਫਸਣਾ। ਜਦੋਂ ਉਹਨੇ ਕਹਿੰਦੇ ਚੋਗਾ ਪਾਇਆ, ਸਾਰੇ ਹੀ ਤੋਤੇ ਗਾਉਂਦੇ ਗਾਉਂਦੇ ਚੋਗਾ ਚੁਗਣ ਲੱਗ ਪਏ। ਸ਼ਿਕਾਰੀ ਨੇ ਜਾਲ ਸੁੱਟਿਆ, ਸਾਰੇ ਤੋਤੇ ਫੇਰ ਜਾਲ 'ਚ ਫਸ ਗਏ। ਸ਼ਿਕਾਰੀ ਨੇ ਜਾਲ ਦੀ ਰੱਸੀ ਖਿੱਚੀ, ਆਪਣੇ ਮੋਢੇ ਤੇ ਜਾਲ ਸੁੱਟਿਆ, ਤੋਤੇ ਪੁੱਠੇ ਲਟਕਦੇ ਜਾਣ, ਨਾਲੇ ਉੱਚੀ ਉੱਚੀ ਗਾਉਂਦੇ ਜਾਣ ਕਿ ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਲਾਵੇਗਾ, ਪਰ ਆਪਾਂ ਨਹੀਂ ਫਸਣਾ। ਹੁਣ ਉਹ ਗਾ ਵੀ ਰਹੇ ਨੇ, ਉਹਨਾਂ ਕੋਲੇ ਰੱਟਾ ਵੀ ਹੈ, ਸਾਰੇ ਜਾਲ ਵਿੱਚ ਵੀ ਫਸੇ ਹੋਏ ਆ, ਪਰ ਉਹਨਾਂ ਨੂੰ ਇਹ ਸਮਝ ਨਹੀਂ ਕਿ ਜਿਹੜਾ ਚੋਗਾ ਇਹਨੇ ਪਾਇਆ ਸੀ, ਅਸੀਂ ਚੁਗ ਵੀ ਲਿਆ, ਅਸੀਂ ਜਾਲ ਵਿੱਚ ਫਸ ਵੀ ਗਏ ਆ। ਇਵੇਂ ਜਿਹੜਾ ਸਾਡਾ ਸਮਾਜ ਹੈ, ਕਈ ਵਾਰੀ ਉਹ ਇਹਨੂੰ ਵਿਗਿਆਨਕ ਯੁੱਗ ਦੀਆਂ ਗੱਲਾਂ ਵੀ ਕਰਦਾ ਹੈ, ਉਹ ਬਹੁਤ ਕੁਝ ਸੁਣਦਾ ਵੀ ਹੈ, ਪਰ ਸਭ ਕੁਝ ਸੁਣਦਾ ਹੋਇਆ ਵੀ ਉਹ ਬਹੁਤ ਸਾਰੇ ਅੰਧ ਵਿਸ਼ਵਾਸਾਂ ਵਿੱਚ, ਦਿਸ਼ਾਵਾਂ ਵਿੱਚ, ਦਿਨਾਂ ਦੇ ਭਰਮਾਂ ਵਿੱਚ ਤੇ ਅਨੇਕ ਤਰ੍ਹਾਂ ਦੇ ਬੇਲੋੜੇ ਡਰਾਂ ਦੇ ਵਿੱਚ ਖੁਦ ਹੀ ਕਲਪਨਾ ਕਰਕੇ ਫਸਿਆ ਵੀ ਰਹਿੰਦਾ, ਪਰ ਉਹ ਸੁਣਦਾ ਵੀ ਰਹਿੰਦਾ। ਇਸ ਲਈ ਜਿਹੜੀ ਇਸ ਕਹਾਣੀ ਨਾਲ ਵੀ ਸਮਾਜ ਨੂੰ ਜਾਗਰਤ ਕੀਤਾ ਗਿਆ। ਇਹਦੇ ਬਾਰੇ ਇੱਕ ਜੱਲਣ ਜੱਟ ਦੀ ਕਵਿਤਾ ਵੀ ਹੈ ਸੰਖੇਪ ਜਿਹੀ, ਪਰ ਉਹ ਜੱਲਣ ਦੀ ਜਿਹੜੀ ਵਿਅੰਗਮਈ ਇਹ ਥੋੜ੍ਹੇ ਜਿਹੇ ਬੰਦ ਨੇ, ਉਹਦੇ ਪਿੱਛੇ ਵੀ ਇੱਕ ਫਲਸਫਾ ਹੈ ਕਿ ਨਿੱਕੇ ਹੁੰਦੇ ਢੱਗੇ ਚਾਰੇ, ਵੱਡੇ ਹੋਏ ਹਲ ਵਾਹਿਆ, ਬੁੱਢੇ ਵਾਰੇ ਮਾਲਾ ਫੇਰੀ, ਰੱਬ ਦਾ ਉਲਾਂਭਾ ਲਾਇਆ। ਵੱਡਾ ਕਿੱਕਰ ਵੱਢ ਕੇ ਜਪ ਮਾਲ ਬਣਾਇਆ, ਉੱਚੇ ਟਿੱਬੇ ਬਹਿ ਕੇ ਠਾਹ ਠਾਹ ਖੜਕਾਇਆ। ਲੋਕਾਂ ਦੀਆਂ ਜਪ ਮਾਲੀਆਂ, ਜੱਲਣ ਦਾ ਜਪ ਮਾਲ, ਸਾਰੀ ਉਮਰ ਜਪਿੰਦਿਆਂ ਇੱਕ ਨਾ ਘੁੱਥਾ ਵਾਲ। ਹੁਣ ਜੱਲਣ ਇਸ ਗੱਲ ਨੂੰ ਕਰ ਰਿਹਾ ਕਿ ਬਾਹਰੀ ਰੂਪ ਵਿੱਚ ਵਿਖਾਵਾ ਤੇ ਬਹੁਤ ਹੋ ਰਿਹਾ, ਪਰ ਸਾਰੀ ਉਮਰ ਇਹ ਠਾਹ ਠਾਹ ਖੜਕਾਉਂਦਿਆਂ ਜਿਹੜਾ ਕਿੱਕਰ ਦਾ ਟਾਹਣਾ ਵੱਢ ਕੇ ਜਪ ਮਾਲ ਵੀ ਬਣਾਇਆ, ਤੇ ਇੱਕ ਮਾਸਾ ਭਰ ਵੀ, ਇੱਕ ਵਾਲ ਭਰ ਵੀ ਜੀਵਨ ਦੇ ਵਿੱਚ ਅਸਰ ਨਹੀਂ ਹੋਇਆ। ਨਾ ਭਾਸ਼ਾ ਬਦਲੀ, ਨਾ ਵਿਹਾਰ ਬਦਲਿਆ, ਨਾ ਮਾਨਸਿਕਤਾ ਬਦਲੀ ਤੇ ਨਾ ਜੀਵਨ ਬਦਲਿਆ। ਹੁਣ ਕਈ ਵਾਰੀ ਇੱਕ ਇੱਕ ਦੋ ਦੋ ਪੰਕਤੀਆਂ, ਚਾਹੇ ਉਹ ਕਾਵਿ ਰੂਪ ਵਿੱਚ ਹੋਣ, ਉਹ ਬੁਝਾਰਤ ਵਿੱਚ ਹੋਣ ਜਾਂ ਕਿਸੇ ਵੀ ਰੂਪ ਵਿੱਚ ਹੋਣ, ਉਹ ਸਮਾਜ ਨੂੰ ਵਿਅੰਗਮਈ ਢੰਗ ਨਾਲ ਚੇਤਨ ਕਰਦੀਆਂ ਨੇ। ਮੈਂ ਇਹਦੀ ਸਮਾਪਤੀ ਸਿੰਘ ਸਭਾ ਲਹਿਰ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਹੋਰਾਂ ਦਾ ਇੱਕ ਜਿਹੜਾ ਲਿਖਿਆ ਹੋਇਆ ਬੰਦ ਹੈ, ਉਹਦੇ ਨਾਲ ਕਰਦਾ ਕਿ ਅੱਜ ਤੋਂ 125 ਸਾਲ ਪਹਿਲਾਂ ਲਾ ਲਓ, ਪੰਜਾਬ ਦੇ ਵਿੱਚ ਸਰਵਰਾਂ ਦੀ ਪੂਜਾ ਬਹੁਤ ਸੀ। ਲੋਕ ਸੁੱਖਣਾ ਸੁੱਖਣ ਲਈ ਜਾਂਦੇ ਸਨ ਤੇ ਸਿੰਘ ਸਭਾ ਲਹਿਰ ਦੀਆਂ ਬਹੁਤ ਪਾਸੇ ਟੱਕਰ ਸੀ। ਇੱਕ ਪਾਸੇ ਆਰੀਆ ਸਮਾਜ ਨਾਲ, ਇੱਕ ਪਾਸੇ ਸਾਡੇ ਸਿੱਖ ਭਾਈਆਂ ਨਾਲ, ਇੱਕ ਪਾਸੇ ਅੰਧ ਵਿਸ਼ਵਾਸਾਂ ਨਾਲ, ਇੱਕ ਪਾਸੇ ਭਾਸ਼ਾਈ ਰੌਲਾ ਸੀ, ਇੱਕ ਪਾਸੇ ਸਾਡੀ ਮਰਿਆਦਾ ਦਾ ਮਸਲਾ ਸੀ ਕਿ ਮਰਿਆਦਾ ਨੂੰ ਜੀਵਤ ਕਿਵੇਂ ਰੱਖਿਆ ਜਾਏ। ਇਸ ਲਈ ਅਸੀਂ ਸਿੰਘ ਸਭਾ ਲਹਿਰ ਨੂੰ ਵਾਰ-ਵਾਰ ਯਾਦ ਕਰਦੇ ਹਾਂ ਕਿ ਉਹ ਬਹੁਤ ਦਿਸ਼ਾਵੀ ਟੱਕਰ ਦੇ ਵਿੱਚੋਂ ਸਿੱਖ ਸਿਧਾਂਤਾਂ ਲਈ ਕਿਵੇਂ ਜੂਝੇ, ਕਿਵੇਂ ਉਹਨਾਂ ਨੇ ਪ੍ਰਚਾਰ ਕੀਤਾ। ਤੇ ਉਹਨਾਂ ਦਾ ਢੰਗ ਇੱਕ ਆਪਣਾ ਸੀ। ਉਹ ਆਪਣੇ ਸਿੱਖ ਭਾਈਆਂ ਨੂੰ ਹੀ ਸਮਝਾਉਂਦੇ ਆ ਕਿ ਕਹੁ ਸੂਰੀ ਜੋ ਬਾਰਾਂ ਜਾਏ, ਕਿਆ ਉਹ ਸਰਵਰ ਪੀਰ ਮਨਾਏ। ਫਿਰ ਮੁਰਗੀ ਦੇ ਗਿਣ ਲੈ ਆਂਡੇ, ਦੇ ਕੇ ਭਰ ਦਿੰਦੀ ਹੈ ਭਾਂਡੇ। ਉਹ ਜੋ ਕੁੱਤੀ ਸੂਈ ਹੈ ਕੱਲ੍ਹ, ਬੈਠੀ ਹੈ ਘਰ ਤੇਰਾ ਮੱਲ, ਸੱਤ ਕਤੂਰੇ ਓਸ ਨਿਕਾਲੇ, ਗਈ ਕਦੀ ਸਰਵਰ ਦੇ ਚਾਲੇ। ਉਹ ਕਹਿੰਦੇ, ਹੇ ਭਾਈਓ, ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਲਈ ਅੰਧ ਵਿਸ਼ਵਾਸੀ ਬਣ ਕੇ ਤੁਰ ਪੈਂਦੇ ਹੋ, ਜਿਹੜਾ ਤੁਹਾਡਾ ਧਰਮ ਨਹੀਂ, ਤੁਹਾਡਾ ਫਲਸਫਾ ਨਹੀਂ, ਤੁਹਾਡੇ ਸਤਿਗੁਰੂ ਆਗਿਆ ਨਹੀਂ ਦਿੰਦੇ, ਤੁਹਾਡੀ ਮਰਿਆਦਾ ਆਗਿਆ ਨਹੀਂ ਦਿੰਦੀ, ਤੁਹਾਡੀ ਪਰੰਪਰਾਵਾਂ ਵਿੱਚ ਇਹ ਕੁਝ ਨਹੀਂ ਹੈ, ਤਾਂ ਤੁਸੀਂ ਆਪਣੇ ਗੁਰੂ ਦਾ ਦਰ ਛੱਡ ਕੇ ਤੇ ਜਦੋਂ ਤੁਸੀਂ ਬੇਲੋੜੇ ਅਨੇਕ ਤਰ੍ਹਾਂ ਦੇ ਅੰਧ ਵਿਸ਼ਵਾਸਾਂ 'ਚ ਭਟਕਦੇ ਹੋਏ ਪੂਜਾ ਕਰਦੇ ਹੋ, ਤਾਂ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਕੀ ਸੂਰੀ ਸੁੱਖਣਾ ਸੁੱਖਦੀ ਹੈ ਜਾਂ ਕੁੱਤੀ ਨੇ ਕਤੂਰਿਆਂ ਦੀ ਸੁੱਖਣਾ ਸੁੱਖੀ ਹੈ, ਤਾਂ ਇਹ ਜਿਹੜੀਆਂ ਮੁਰਗੀਆਂ ਆਂਡੇ ਦਿੰਦੀਆਂ ਨੇ, ਕੀ ਕਦੀ ਇਹ ਸਰਵਰ ਦੇ ਗਈਆਂ ਨੇ? ਇਹ ਇੱਕ ਸਮਝਾਉਣ ਦਾ ਕਟਾਕਸ਼ਮਈ ਵਿਅੰਗਮਈ ਢੰਗ ਸੀ। ਇਹਦੇ ਬਾਰੇ ਉਹਨਾਂ ਨੇ ਸਾਡੇ ਬੇਲੋੜੇ ਆਲੋਚਕਾਂ ਨੂੰ ਵੀ ਬੜੇ ਵੱਡੇ ਪੱਧਰ ਤੇ ਵਿਅੰਗ ਨਾਲ ਸਮਝਾਇਆ। ਇਹਦੇ ਬਾਰੇ ਆਪਾਂ ਅਗਲੇ ਭਾਗ ਵਿੱਚ ਗੱਲ ਕਰਾਂਗੇ। ਅੱਜ ਦਾ ਇੰਨਾ ਹੀ ਹੈ ਕਿ ਸਹਿਜ ਭਾਵੀ ਵਿਅੰਗਮਈ ਢੰਗ ਨਾਲ ਵੀ ਆਪਣੇ ਸਮਾਜ ਨੂੰ ਕਿਵੇਂ ਜਾਗਰਤ ਕੀਤਾ ਜਾ ਸਕਦਾ ਹੈ। ਸਾਡੇ ਪੁਰਖਿਆਂ ਨੇ ਬਹੁਤ ਕਥਾਵਾਂ ਲਿਖੀਆਂ, ਬਹੁਤ ਕੁਝ ਰਚਿਆ ਤਾਂ ਕਿ ਸਮਾਜ ਕਿਸੇ ਵੀ ਢੰਗ ਨਾਲ ਆਪਣੇ ਅਸਲ ਵੱਲ ਪਰਤ ਆਵੇ। ਇਹ ਉਹਨਾਂ ਦੀ ਭਾਵਨਾ ਸੀ, ਇਹੋ ਸਾਡੀ ਭਾਵਨਾ ਹੈ। ਇੰਨੇ ਕੁਝ ਤੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।